ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। VOICE ਤੇਰਾਂ PUNJAB ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਅੱਜ ਨਵੇਂ ਸਾਲ ਦੀ ਆਰੰਭਤਾ ਨੂੰ ਮੁੱਖ ਰੱਖਦੇ ਹੋਏ ਅਤੇ ਪੁਰਾਣੇ ਸਾਲ ਦੇ ਖਤਮ ਹੋਣ ਤੇ ਸ਼ੁਕਰਾਨੇ ਵਜੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ ਅਤੇ ਅਰਦਾਸ ਕੀਤੀ ਗਈ ਅਤੇ ਸੰਗਤਾਂ ਨੂੰ ਲੰਗਰ ਵੀ ਛਕਾਇਆ ਗਿਆ। ਇਹ ਜਿਹੜਾ ਸਮਾਗਮ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਿਪਟੀ ਕਮਿਸ਼ਨਰ ਫਾਜ਼ਿਲਕਾ ਅਤੇ ਸਮੂਹ ਸਟਾਫ ਵੱਲੋਂ ਡੀਸੀ ਕੰਪਲੈਕਸ ਵਿਖੇ ਸ਼ੁਕਰਾਨੇ ਵਜੋਂ ਕੀਤਾ ਜਾਂਦਾ ਹੈ, ਜਿਸ ਵਿੱਚ ਪੂਰਾ ਸਟਾਫ ਅਤੇ ਹੋਰ ਸ਼ਹਿਰ ਦੇ ਪਤਵੰਤੇ ਇਸ ਵਿੱਚ ਹਿੱਸਾ ਲੈਂਦੇ ਹਨ ਅਤੇ ਗੁਰੂ ਸਾਹਿਬ ਦਾ ਸ਼ੁਕਰ ਕਰਦੇ ਹਨ, ਜਿਹੜੀ ਕਿ ਇੱਕ ਬੜੀ ਚੰਗੀ ਮਰਿਆਦਾ ਡੀਸੀ ਦਫ਼ਤਰ ਵੱਲੋਂ ਕਾਇਮ ਰੱਖੀ ਗਈ ਹੈ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਦੇ ਏਡੀਸੀ ਮਨਜੀਤ ਸਿੰਘ ਚੀਮਾ ਅਤੇ ਡੀਐਸਪੀ ਅਤੁਲ ਸੋਨੀ ਨੇ ਵੀ ਦੱਸਿਆ ਕਿ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੁਕਰਾਨੇ ਲਈ ਪਾਠ ਕਰਵਾਇਆ ਗਿਆ ਅਤੇ ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਆਓ ਜਾਣਦੇ ਹਾਂ ਪੂਰੀ ਇਸ ਪ੍ਰੋਗਰਾਮ ਦੀ ਗੱਲਬਾਤ ਡੀਐਸਪੀ ਅਤੁਲ ਸੋਨੀ ਅਤੇ ਏਡੀਸੀ ਫਾਜ਼ਿਲਕਾ ਮਨਜੀਤ ਸਿੰਘ ਚੀਮਾ ਜੀ ਤੋਂ। ਧੰਨਵਾਦ।
ਨਵਾਂ ਸਾਲ ਦਾ ਪਹਿਲਾ ਦਿਨ ਹੈਗਾ। ਮੇਰੇ ਵੱਲੋਂ, ਪਰਿਵਾਰ ਵੱਲੋਂ ਤੇ ਸਾਰੇ ਪੁਲਿਸ ਡਿਪਾਰਟਮੈਂਟ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਜੀ। ਡੀਸੀ ਸਾਹਿਬ ਵੱਲੋਂ ਇੱਥੇ ਸ਼ੁਕਰਾਨੇ ਦਾ ਰੱਖਿਆ ਗਿਆ ਸੀ ਪ੍ਰੋਗਰਾਮ ਤੇ ਇੱਥੇ ਪਾਠ ਚੱਲ ਰਿਹਾ ਹੈਗਾ ਤੇ ਸਾਰਿਆਂ ਨੇ ਇੱਥੇ ਆਪਣੇ ਜਿੰਨੇ ਵੀ ਡਿਪਾਰਟਮੈਂਟ ਦੇ ਹੈਗੇ ਆ, ਪੁਲਿਸ ਡਿਪਾਰਟਮੈਂਟ ਦੇ, ਸਿਵਲ ਡਿਪਾਰਟਮੈਂਟ ਦੇ, ਸਾਰਿਆਂ ਨੇ ਇੱਥੇ ਆਪਣੇ ਆ ਕੇ ਜਿਹੜਾ ਪਿਛਲੇ ਸਾਲ ਦਾ ਜਿਹੜਾ ਵੀ ਟਾਈਮ ਵਧੀਆ ਨਿਕਲਿਆ ਹੈਗਾ, ਉਹਦਾ ਸ਼ੁਕਰਾਨਾ ਕੀਤਾ ਹੈਗਾ ਤੇ ਅਗਲੇ ਵਾਸਤੇ ਬੜਾ ਰੱਖਿਆ ਵੀ ਚੰਗੀ ਸਿਹਤ ਰਹਿਣ, ਇੱਜ਼ਤ ਮਾਨ ਸ਼ੋਹਰਤ ਤਕਰੀਬਨ ਸਾਰਿਆਂ ਨੂੰ ਬਰਕਰਾਰ ਰਹੇ ਜੀ।
ਠੀਕ ਹੈ ਸਰ।
ਇਹ ਰਵਾਇਤੀ ਤੌਰ ਤੇ ਸਮੂਹ ਡੀਸੀ ਸਟਾਫ ਜੋ ਫਾਜ਼ਿਲਕਾ ਅ, ਪਹਿਲੀ ਜਨਵਰੀ ਨੂੰ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਾ ਕੇ ਔਰ ਇੱਕ ਨਵੇਂ ਸਾਲ ਦਾ ਆਗਾਜ਼ ਕਰਦੇ ਨੇ, ਸੁੱਖ ਸ਼ਾਂਤੀ ਨਾਲ ਬਤੀਤ ਹੋਵੇ ਔਰ ਪਿਛਲਾ ਸਾਲ ਜੋ ਗਿਆ ਹੈ ਉਹਦੇ ਸ਼ੁਕਰਾਨੇ ਵਜੋਂ ਇਹ ਰਵਾਇਤ ਹੈ ਡੀਸੀ ਆਫਿਸ ਫਾਜ਼ਿਲਕਾ ਦੇ ਵਿੱਚ। ਉਸ ਰਵਾਇਤ ਦੇ ਤਹਿਤ ਹੀ ਅੱਜ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪਾਇਆ ਗਿਆ, ਸੰਗਤਾਂ ਨੇ ਦਰਸ਼ਨ ਦਿੱਤੇ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ।